ਕੈਮਰਾਮੈਨ ਫੋਕਸ ਕਰੇ। ਮੇਰੇ ਕੋਲ ਸਟੇਜ ਤੇ ਬੱਚੀ ਆਈ ਹੈ, ਦੋ ਤਿੰਨ ਵਾਰੀ ਕਿਹਾ, ਮੈਂ ਕਿਹਾ, ਕੀ, ਕੀ, क्या कह रहे थे, ਕੀ ਕਹਿ ਰਹੇ ਸੀ?
मैंने भी डांस करना है।
मैंने भी ਡਾਂਸ ਕਰਨਾ ਹੈ। ਕਿਹੜੇ ਗਾਣੇ ਤੇ ਕਰਨਾ ਹੈ?
ਝਾਂਜਰ ਗਵਾਚ ਗਈ ਮੇਰੀ।
ਝਾਂਜਰ ਗਵਾਚ ਗਈ ਮੇਰੀ। ਡੀਜੇ ਵਾਲੇ ਸਰ, ਤੁਹਾਡੇ ਕੋਲ ਗਾਣਾ ਹੈਗਾ ਝਾਂਜਰ ਗਵਾਚ ਗਈ ਮੇਰੀ? ਇਹ ਕਿਹਨਾਂ ਦੇ ਨਾਲ ਹੈ ਜੀ ਬੱਚੀ? ਇਹਨਾਂ ਦਾ ਗਾਣਾ ਦੇ ਦਿਓ ਪਲੀਜ਼ ਬੈਕ ਸਟੇਜ ਤੇ। ਜਿੱਦਾਂ ਹੀ ਆਪਾਂ ਇਹਨਾਂ ਦਾ ਗਾਣਾ ਦੇ ਦਿਆਂਗੇ ਤੇ ਉਦੋਂ ਤੁਹਾਡੀ ਡਾਂਸ ਪਰਫਾਰਮੈਂਸ ਕਰਾ ਦਾਂਗੇ, ਠੀਕ ਹੈ? ਤੁਹਾਡਾ ਹਾਲੇ ਗਾਣਾ ਹੀ ਨਹੀਂ ਲੱਭਾ ਸਾਨੂੰ।
Okay ma'am.
Okay ma'am. ਤੁਸੀਂ ਮਿਲਟਰੀ ਵਾਲੇ ਸਕੂਲ 'ਚ ਪੜ੍ਹਦੇ ਹੋ?
ਨੋ।
ਨੋ, ਮੈਂ ਫੌਜੀ, ਫੌਜੀ, ਫੌਜੀ ਨਹੀਂ ਹੁੰਦਾ ਜਿੱਦਾਂ okay ma'am, yes ma'am, no ma'am. ਉਹ ਪੁਲਿਸ ਵਾਲੇ ਦੀ ਬੇਟੀ ਆ। ਬਿਲਕੁਲ ਤਾਂ ਹੀ। ਓਕੇ, ਇੱਕ ਨਾ ਜਦੋਂ ਤੀਆਂ ਖਤਮ ਹੁੰਦੀਆਂ, ਬੱਲੋ ਪੈਂਦੀ ਆ। ਕੌਣ ਜਾਣਦਾ ਕਿ ਬੱਲੋ ਕੀ ਹੁੰਦੀ ਆ? ਇਹ ਮੇਰਾ ਸਵਾਲ ਗੂਗਲ ਆਪਣੇ ਕੋਲ ਆ, YouTube ਆਪਣੇ ਕੋਲ ਆ, ਸਾਰੇ ਸੋਸ਼ਲ ਮੀਡੀਆ ਆਪਣੇ ਕੋਲ ਆ। ਅਖੀਰ ਤੱਕ ਆਪਾਂ ਇਹੀ ਸਵਾਲ ਪੁੱਛਦੇ ਰਵਾਂਗੇ ਫਿਰ। ਤੁਸੀਂ ਚੇਤੇ ਕਰਕੇ ਰੱਖਿਓ ਬੱਲੋ ਕੀ ਹੁੰਦੀ ਹੈ। ਖਾਸ ਤੌਰ ਤੇ ਬੱਲੋ ਦੀ ਇਹ ਖਾਸੀਅਤ ਹੈ ਕਿ ਮਾਝੇ ਵਾਲੇ ਪਾਸੇ ਪੁਰਾਣੇ ਸਮਿਆਂ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਸੀ, ਤੀਆਂ ਨਾਲ ਸੰਬੰਧਿਤ ਆ। ਕੋਈ ਲੱਭ ਲੂਗਾ? ਕੋਈ ਕੋਸ਼ਿਸ਼ ਕਰਨਾ ਚਾਹੂਗਾ? ਬੱਲੋ ਪੈਂਦੀ ਹੈ ਜੀ, ਪੈਂਦੀ ਹੈ। ਬੱਲੋ ਪਾਈ ਦੀ ਆ, ਤੀਆਂ ਤੇ ਪਾਈ ਦੀ ਆ, ਪਰ ਕਦੋਂ ਪਾਈ ਦੀ ਆ, ਉਹਦਾ ਕੀ ਸੰਬੰਧ ਹੁੰਦਾ? ਗਾਣਾ ਦੇ ਦਿੱਤਾ ਜੀ। ਆਪਸ਼ਨ ਮੈਂ ਦੱਸਿਆ ਤੀਆਂ ਨਾਲ ਸੰਬੰਧਿਤ ਹੈ ਤੇ ਕੀ ਉਹਨੂੰ ਕਹਿੰਦੇ, ਇਹ ਸਾਉਣ ਦੇ ਮਹੀਨੇ 'ਚ ਹੀ ਪਾਈ ਜਾਂਦੀ ਆ। ਬਸ ਬੜਾ, ਹੁਣ ਤਾਂ ਮੈਨੂੰ ਲੱਗਦਾ ਕਿ ਹਾਥੀ ਹਾਥੀ ਦੱਸ ਦਿੱਤਾ, ਪੂਛ ਪੂਛ ਰਹਿ ਗਈ। ਹਾਥੀ ਮੈਂ ਸਾਰਾ ਹੀ ਦੱਸ ਦਿੱਤਾ, ਪੂਛ ਪੂਛ ਰਹਿ ਗਈ ਕਿ ਤੀਆਂ ਨਾਲ ਸੰਬੰਧਿਤ ਹੈ। ਕੋਈ ਲੱਭ ਸਕਦਾ? ਸੋਚ ਕੇ ਰੱਖੋ। ਸੰਧਾਰਾ ਤਾਂ ਪਤਾ ਨਾ? ਸੰਧਾਰਾ ਕਿਹਨੂੰ ਕਿਹਨੂੰ ਪਤਾ? ਪੀਂਘ? ਨੋ। ਇੱਕ ਮਿੰਟ, ਤੁਸੀਂ ਇੱਥੇ ਹੀ ਖੜੇ ਰਹਿਣਾ, ਹਿੱਲਣਾ ਨਹੀਂ, ਠੀਕ ਹੈ? ਕੈਮਰਾਮੈਨ ਸਰ, ਮੈਂ ਉੱਧਰ ਆ ਰਹੀ ਹਾਂ ਜਰਾ, ਤੁਸੀਂ ਦੇਖ ਲਓ ਫੋਕਸ ਕਿੱਧਰ ਕਰਨਾ। ਮੈਮ।
ਜਾਂਦੇ ਭੈਣਾਂ ਦਾ ਸੰਧਾਰਾ।
ਬਿਲਕੁਲ, ਸੰਧਾਰੇ 'ਚ ਹੁੰਦਾ ਕੀ ਕੀ ਹੈ?
ਮੇਕਅਪ ਦਾ ਸਮਾਨ, ਖਾਣ ਪੀਣ ਦਾ ਸਮਾਨ। ਨਹੀਂ, ਉਹ ਤੇ ਫਿਰ ਵਿੱਚ ਸਭ ਕੁਝ ਆ ਗਿਆ।
ਚਲੋ ਤਾੜੀਆਂ ਮਾਰੋ, ਆਪਾਂ ਨਾਲ ਨਾਲ ਬੋਲੀ ਪਾਉਣੀ। ਆਹ ਵਾਲੇ ਨਹੀਂ, ਗਿੱਧੇ ਵਾਲੀਆਂ ਤਾੜੀਆਂ। ਬੱਲੇ ਬੱਲੇ ਬਈ ਤੀਆਂ 'ਚ ਸਦਾ ਲਈ ਵੀਰ ਨਾ, ਭਾਵੇਂ ਦੇਈਂ ਨਾ ਸੇਰ ਸੰਧਾਰਾ, ਤੀਆਂ 'ਚ ਸਦਾ ਵੀਰ ਨਾ ਬੱਲੇ ਬੱਲੇ। ਟੀਮ ਏ ਜਿੱਤ ਰਹੀ ਹੈ। ਆਂਟੀ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਜੋ ਭੈਣ ਪੇਕੇ ਘਰ, ਸਹੁਰੇ ਘਰ ਹੁੰਦੀ ਤੇ ਵੀਰ ਆਉਂਦਾ ਸੰਧਾਰਾ ਲੈ ਕੇ, ਵਿੱਚ ਸੂਟ ਵਗੈਰਾ, ਜੋ ਵੀ ਮੇਕਅਪ ਦਾ ਸਮਾਨ, ਮਹਿੰਦੀ ਵਗੈਰਾ ਫਿਰ।
ਇੱਕ ਗੱਲ ਹੋਰ ਹੈ, ਬੀਬੀਆਂ ਕੁਝ ਵੀ ਭੁੱਲ ਜਾਂਦੀਆਂ, ਮੇਕਅਪ ਕਹਿਣਾ ਨਹੀਂ ਭੁੱਲਦੀਆਂ। ਇੱਧਰ ਵੀ ਮੈਮ ਨੇ ਦੋ ਕੁ ਗੱਲਾਂ ਕਹਿ ਕੇ ਕਹਿੰਦੇ ਮੇਕਅਪ, ਹਾਂ ਮੇਕਅਪ। ਆ ਵੀ ਮੈਮ ਕਹਿੰਦੇ ਮੇਕਅਪ ਪਹਿਲਾਂ। ਓ ਕਿਆ ਬਾਤ ਹੈ, ਜ਼ੋਰਦਾਰ ਤਾੜੀਆਂ ਫਿਰ ਤਾਂ। ਤੁਹਾਡੇ ਸਾਸੂ ਮਾਂ, ਮੈਂ ਸੱਸ ਤੇ ਬੋਲੀਆਂ ਪਾਉਣੀਆਂ, ਕੋਈ ਗੁਸਤਾਖੀ ਮਾਫ਼। ਕਹਿੰਦੇ ਨਾ ਕਿ ਠੰਡੀ ਛਾਂ ਵਰਗੀ ਅੜੀਓ ਸੱਸ ਮੈਨੂੰ ਮਿਲੀ ਨਿਰੀ ਮਾਂ ਵਰਗੀ। ਬਹੁਤ ਕਰਮਾਂ ਵਾਲੀਆਂ ਹੁੰਦੀਆਂ ਨੇ ਧੀਆਂ, ਜਿਨ੍ਹਾਂ ਨੂੰ ਮਾਵਾਂ ਵਰਗੀਆਂ ਸੱਸਾਂ ਮਿਲਦੀਆਂ। ਚਾਹੇ ਕਿਸੇ ਨੂੰ ਕੌੜਾ ਲੱਗੇ, ਝੂਠਾ ਲੱਗੇ, ਪਰ ਸੱਚਾਈ ਇਹ ਹੈ ਕਿ ਸੱਸ ਦਾ ਹੋਣਾ ਹੀ ਨੂੰਹ ਦੀ ਸਹੁਰਿਆਂ 'ਚ ਇੱਜ਼ਤ ਹੁੰਦੀ ਹੈ। ਜਿਨ੍ਹਾਂ ਦੀਆਂ ਸੱਸਾਂ ਨਹੀਂ ਨਾ, ਮਤਲਬ ਟੱਚਵੁੱਡ ਸਾਰਿਆਂ ਦੀ ਸੱਸ ਹੋਵੇ। ਨੀ ਕਾਹਦਾ ਚਾਅ, ਜੱਟ ਮੁੱਛਾਂ ਮਰੋੜਦਾ ਆ, ਵੇ ਮੈਂ ਦੀਆਂ ਸਹੇਲੀਆਂ ਮੁੱਛਾਂ ਮਰੋੜਦਾ ਆ, ਵੇ ਮੈਂ ਦੀਆਂ ਸਹੇਲੀਆਂ ਮੁੱਛਾਂ ਮਰੋੜਦਾ। ਕਹਿੰਦੇ ਜਿਹੜੀਆਂ ਤੀਆਂ ਹੁੰਦੀਆਂ ਨਾ ਤੀਆਂ, ਇਹਦੇ ਵਿੱਚ ਮਨ ਦੀਆਂ ਸੱਧਰਾਂ ਹੁੰਦੀਆਂ। ਕੁੜੀਆਂ ਸਾਰੀ ਦਿਹਾੜੀ ਕੰਮ ਕਰਦੀਆਂ ਸੀ, ਜੌਬ ਨਹੀਂ ਕਰਦੀਆਂ ਸੀ, ਘਰ 'ਚ ਰਹਿੰਦੀਆਂ ਸੀ। ਤੀਆਂ ਦੇ ਦੌਰਾਨ ਆਪਣੀਆਂ ਭੈਣਾਂ ਨੂੰ ਮਿਲਦੀਆਂ, ਬੋਲੀਆਂ ਦੇ ਜ਼ਰੀਏ ਆਪਣੀਆਂ ਸੱਧਰਾਂ ਕੱਢਦੀਆਂ, ਜਿਹਦੇ ਵਿੱਚ ਸੱਸ ਬੜੀ ਖਾਸ ਹੁੰਦੀ ਹੈ। ਸੱਸ ਤੇ ਨੂੰਹ ਦੀ ਕਿਤੇ ਲੜਾਈ ਹੋ ਗਈ ਹੈ, ਹੋ ਗਈ? ਹੋਈ ਕਿ ਨਹੀਂ ਹੋਈ? ਹੋ ਹੀ ਨਹੀਂ ਸਕਦਾ ਨਾ ਹੋਈ ਹੋਵੇ, ਪੱਕਾ ਹੋਈ, ਹੋਈ, ਹੋਈ। ਕਹਿੰਦੇ ਨੂੰਹ ਤੇ ਸੱਸ ਦੀ ਲੜਾਈ ਹੋ ਗਈ, ਸੱਸ ਨੇ ਕਰਤਾ ਵੱਖ। ਸਨੀ ਭਾਜੀ ਰੈਡੀ? ਫਿਰ ਨੂੰਹ ਪਤਾ ਕੀ ਕਹਿੰਦੀ ਹੈ? ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇਖ ਸੇਰ ਕੁ ਆਟਾ, ਵੀ ਸੱਸ ਮੇਰੀ ਨੇ ਅੱਡ ਕਰ ਦਿੱਤਾ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੇਰ ਕੁ ਆਟਾ, ਵੇ ਨਿੱਤ ਕੌਣ ਲੜੇ, ਕੌਣ ਲੜੇ, ਕੌਣ ਪਟਾਵੇ ਚਾਟਾ, ਵੇ ਨਿੱਤ ਕੌਣ ਲੜੇ, ਕੌਣ ਲੜੇ, ਕੌਣ ਪਟਾਵੇ ਚਾਟਾ, ਵੇ ਨਿੱਤ ਕੌਣ ਲੜੇ।
ਉਮਰ ਬੀਤਦੀ ਜਾਂਦੀ ਵੇ, ਬਾਬਲਾ ਵਿਆਹ ਕਰ ਦੇ, ਤੇਰੀ ਉਮਰ ਬੀਤਦੀ ਜਾਂਦੀ ਵੇ ਬਾਬਲਾ। ਜਾਂਦੀ, ਜਾਂਦੀ, ਜਾਂਦੀ ਨੀ ਧੀਏ ਨੀ ਪਸੰਦ ਕਰ ਲੈ, ਗੱਡੀ ਭਰ ਮੁੰਡਿਆਂ ਦੀ ਆਂਦੀ, ਧੀਏ ਨੀ ਪਸੰਦ ਕਰ ਲੈ, ਗੱਡੀ ਭਰ ਮੁੰਡਿਆਂ ਦੀ ਆਂਦੀ ਨੀ। ਘੋੜਾ ਜਾਂਦੀ।
ਇਹ ਬੋਲੀਆਂ ਪਤਾ ਕੌਣ ਪਾ ਰਿਹਾ? ਮੈਡਮ ਕਲਸੀ ਦੇ ਸਾਸੂ ਮਾਂ। ਆਂਟੀ, ਕੈਸਟ ਕਿੱਥੇ ਲੱਗੀ?
ਡੋਈ, ਡੋਈ, ਡੋਈ ਵੇ ਪਿੱਛੇ ਗੱਡੀ ਲੈ ਜਾ ਬਾਬਲਾ, ਮੇਰੇ ਹਾਣ ਦਾ ਮੁੰਡਾ ਨਾ ਕੋਈ, ਪਿੱਛੇ ਮੁੜ ਕੇ ਲੈ ਜਾ ਬਾਬੁਲਾ, ਮੇਰੇ ਹਾਣ ਦਾ ਮੁੰਡਾ ਨਾ ਕੋਈ।
ਇਹਨਾਂ ਤੋਂ ਗਵਾਈਏ ਇੱਕ ਬੋਲੀ। ਬੱਗਾ ਕਬੂਤਰ, ਅੱਖੀਆਂ ਸ਼ਰਬਤੀ ਅੱਧਾ। ਤਾੜੀਆਂ ਮਾਰਿਆ ਕਰੋ। ਉਹ ਪੰਜਾਬਣਾਂ ਦੀਆਂ ਤਾੜੀਆਂ 'ਚ ਜ਼ੋਰ ਹੈ ਨਹੀਂ, ਮੈਂ ਨਹੀਂ ਹੁੰਦੀ। ਗੋਰਾ ਵੇ ਨਛੱਤਰਾ ਨੱਚਦਾ ਏ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਏ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਏ ਜੋੜਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਵਧਾਈਆਂ। ਅਸੀਂ ਬੋਲੀ ਪਾਉਣੀ ਚੱਕਣੀ ਹੈ ਪੂਰੀ, ਠੀਕ ਆ? ਚਿੱਟੀ ਕਾਰ ਚਲਾਉਂਦਿਆਂ ਮੁੰਡਿਆ ਲੱਗਦਾ ਬੜਾ ਪਿਆਰਾ, ਚਿੱਟੀ ਕਾਰ ਚਲਾਉਂਦਿਆਂ ਮੁੰਡਿਆ ਲੱਗਦਾ ਬੜਾ ਪਿਆਰਾ। ਇੱਕ ਜੀ ਕਰਦਾ ਲਾ ਲਾਂ ਦੋਸਤੀ, ਡਰ ਮਾਪਿਆਂ ਦਾ ਭਾਰਾ, ਸੋਹਣਾ ਤੂੰ ਲੱਗਦਾ ਚੀਰੇ ਵਾਲਿਆ ਯਾਰਾ, ਸੋਹਣਾ ਤੂੰ ਲੱਗਦਾ ਚੀਰੇ ਵਾਲਿਆ ਯਾਰਾ, ਸੋਹਣਾ ਤੂੰ ਲੱਗਦਾ ਚੀਰੇ ਵਾਲਿਆ ਯਾਰਾ, ਸੋਹਣਾ ਤੂੰ ਲੱਗਦਾ।
ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਨੇ ਲਾਏ ਤੜਕੇ। ਸਹੁਰੇ ਮੇਰੇ ਨੇ ਕਰੇਲੇ ਸੱਸ ਨੇ ਲਾਏ ਤੜਕੇ।
ਲਿਆਂਦੇ,
ਮੇਰੀ ਵਾਰੀ ਆਈ ਪਤੀਲਾ ਖੜਕੇ, ਮੇਰੀ ਵਾਰੀ ਆਈ ਪਤੀਲਾ ਖੜਕੇ, ਆਈ ਪਤੀਲਾ ਖੜਕੇ, ਮੇਰੀ ਵਾਰੀ ਆਈ ਪਤੀਲਾ ਖੜਕੇ ਨੀ, ਮੇਰੀ ਵਾਰੀ ਪਤੀਲਾ ਖੜਕੇ ਨੀ, ਮੇਰੀ ਵਾਰੀ ਆਈ ਪਤੀਲਾ ਖੜਕੇ ਨੀ, ਮੇਰੀ ਵਾਰੀ ਪਤੀਲਾ ਖੜਕੇ ਨੀ ਮੇਰੀ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਦਰਦ ਹਲਾਉਣਗੀਆਂ, ਅੱਜ ਗਿੱਧੇ ਵਿੱਚ ਭੜਕੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਕੂ ਪਾਉਣਗੀਆਂ।
ਅੱਜ ਗਿੱਧੇ ਵਿੱਚ ਭੜਕੂ।